ਸਤਿ ਸ਼੍ਰੀ ਅਕਾਲ ਮੇਰੇ ਸਾਰੇ ਦੋਸਤੋ, ਕੀ ਹਾਲ ਨੇ ਜੀ? ਉਮੀਦ ਕਰਦਾ ਬਿਲਕੁਲ ਠੀਕ ਹੋਵੋਗੇ। ਤੇ ਰਾਜੇ, ਅੱਜ ਤੁਹਾਡੇ ਤੱਕ ਲੈ ਕੇ ਆਏ ਆਪਾਂ ਕਰੰਟ ਅਫੇਅਰ, ਸੌਰੀ ਇੱਥੇ ਬਾਰਾਂ ਲਿਖਣਾ ਸੀ, ਦਸ, ਗਿਆਰਾਂ, ਬਾਰਾਂ ਜਨਵਰੀ ਤੱਕ ਦੇ ਮੋਸਟ ਇੰਪੋਰਟੈਂਟ ਕਰੰਟ ਅਫੇਅਰ ਲੈ ਕੇ ਆਏ ਆ, ਠੀਕ ਹੈ ਜੀ। ਤੇ ਜਿਹਦੇ ਵਿੱਚ ਆਪਾਂ ਬਿਲਕੁਲ ਬੇਸਿਕ ਤੋਂ ਤੇ ਐਂ ਸਮਝ ਲਓ ਕਿ ਜਮਾਂ ਨਿਚੋੜ ਹੀ ਲੈ ਕੇ ਆਏ ਆ ਤੁਹਾਡੇ ਵਾਸਤੇ, ਠੀਕ ਹੈ ਜੀ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹ ਇਹ ਨਾ ਸਮਝ ਲਓ ਕਿ ਕੋਈ ਵੀਡੀਓ ਵੀਹ ਮਿੰਟ ਦੀ ਹੈ, ਕੋਈ ਪੱਚੀ ਵੀਡੀਓ ਮਿੰਟ ਦੀ ਹੈ, ਤਾਂ ਇਹ ਇੱਕ ਦਿਨ, ਇਹ ਤਿੰਨ ਦਿਨਾਂ ਦੀ ਵੀਡੀਓ ਹੁੰਦੀ ਹੈ ਰਾਜੇ ਇਕੱਠੀ, ਠੀਕ ਹੈ ਜੀ। ਤੇ ਜੇ ਆਪਾਂ ਐਵਰੇਜ ਲਾ ਕੇ ਚੱਲੀਏ ਰਾਜੇ, ਠੀਕ ਹੈ ਜੀ, ਤਾਂ ਇੱਕ ਵੀਡੀਓ, ਇੱਕ ਦਿਨ ਦੀ ਵੀਡੀਓ ਸੱਤ ਕੁ ਮਿੰਟਾਂ ਦੀ ਬਣਦੀ ਹੈ ਆਪਣੀ, ਜਿਹਦੇ ਤਿੰਨ ਦਿਨਾਂ ਦੀ ਵਿੱਚ ਰਾਜੇ ਵੀਡੀਓ ਸੱਤ ਜਾਂ ਅੱਠ ਮਿੰਟਾਂ ਦੀ ਬਣਦੀ ਹੈ, ਤਿੰਨ ਦਿਨਾਂ ਦੀ ਵੀਡੀਓ ਆਪਣੀ ਵੀਹ ਪੱਚੀ ਮਿੰਟ ਦੀ ਹੋ ਜਾਂਦੀ ਹੈ। ਤੇ ਹਰ ਵਾਰ ਦੀ ਤਰ੍ਹਾਂ ਕਹਿਣਾ ਚਾਹੁੰਦਾ ਰਾਜੇ, ਜੇ ਕੋਈ ਕੈਂਡੀਡੇਟ Punjab Police, ਠੀਕ ਹੈ ਜੀ, ਪਟਵਾਰੀ, ਕਲਰਕ, ਆਲ ਪੰਜਾਬ ਐਗਜ਼ਾਮ, ਇਹਨਾਂ ਚੋਂ ਕਿਸੇ ਵੀ ਬੈਚ ਦੀ ਰਾਜੇ ਤਿਆਰੀ ਕਰਨਾ ਚਾਹੁੰਦਾ ਕਿਸੇ ਪੇਪਰ ਦੀ, ਤਾਂ ਉਹ ਆਪਣੀ ਐਪ ਤੋਂ ਕਰ ਸਕਦਾ। ਆਪਣੀ ਐਪ ਦਾ ਨਾਮ ਹੈਗਾ ਦੀਪ ਭੁੱਲਰ ਐਜੂਕੇਸ਼ਨ ਵਾਲਾ। ਜਿੰਨਾ ਬੱਚਿਆਂ ਕੋਲੇ ਰਾਜੇ ਆਈਫੋਨ ਆ, ਉਹਨਾਂ ਨੇ ਐਪ ਡਾਊਨਲੋਡ ਕਰ ਲੈਣੀ ਹੈ ਕਲਾਸ ਪਲੱਸ, ਅਤੇ ਕਲਾਸ ਪਲੱਸ ਵਾਲਿਆਂ ਨੇ ਇੱਕ ਕੋਡ ਫਿਲ ਕਰਨਾਗਾ ਡਬਲ ਐਕਸ ਰੈਮ। ਆਹ ਨੰਬਰ 'ਤੇ ਰਾਜੇ ਤੁਸੀਂ ਮੈਨੂੰ ਕਾਲ ਵੀ ਕਰ ਸਕਦੇ ਹੋ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਠੀਕ ਹੈ ਜੀ। ਤੇ ਬਾਕੀ ਰਾਜੇ ਇਹ 'ਚ ਸਾਰੀਆਂ ਕਲਾਸਾਂ ਤੁਹਾਨੂੰ ਜ਼ੀਰੋ ਲੈਵਲ ਤੋਂ ਮਿਲਣਗੀਆਂ, ਠੀਕ ਹੈ ਜੀ, ਪੀ ਡੀ ਐਫ ਨਾਲ ਹੋਣਗੇ, ਠੀਕ ਹੈ ਜੀ। ਤੇ ਜਿਹਦੇ ਵਿੱਚ ਤੁਹਾਨੂੰ ਰਾਜੇ ਬਹੁਤ ਵਧੀਆ ਤਰੀਕੇ ਨਾਲ ਰਾਜੇ ਸਾਰੀਆਂ ਚੀਜ਼ਾਂ ਕਰਵਾਈਆਂ ਜਾਂਦੀਆਂ। ਜੇ ਕੋਈ ਬੱਚਾ ਨਵੇਂ ਸਿਰੇ ਤੋਂ ਤਿਆਰੀ ਕਰਨਾ ਚਾਹੁੰਦਾ, ਪਹਿਲੀ ਵਾਰ ਤਿਆਰੀ ਕਰਨਾ ਚਾਹੁੰਦਾ, ਜਾਂ ਪਹਿਲਾਂ ਵੀ ਉਹਨੇ ਕੀਤੀ ਹੈ, ਤਾਂ ਉਹਨੂੰ ਸਾਰੀਆਂ ਚੀਜ਼ਾਂ ਰਾਜੇ 'ਚ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਟੂ ਡੇਲੀ ਤੁਹਾਡੀਆਂ ਦੋ ਤੋਂ ਤਿੰਨ ਕਲਾਸਾਂ 'ਚ ਅਪਲੋਡ ਹੋ ਜਾਂਦੀਆਂ ਹੈਗੀਆਂ, ਠੀਕ ਹੈ ਜੀ। ਚਲੋ ਹੁਣ ਰਾਜੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਆਪਾਂ ਨੂੰ, ਕਹਿੰਦੇ ਲੈਂਡ ਐਡਵੈਂਚਰ ਲਈ ਟੈਂਜਿੰਗ ਨੋਰਗੇ ਨੈਸ਼ਨਲ ਐਡਵੈਂਚਰ ਅਵਾਰਡ ਦੋ ਹਜ਼ਾਰ ਬਾਈ ਨਾਲ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੈਗਾ? ਠੀਕ ਹੈ ਰਾਜੇ, ਇਹ ਰਾਜੇ ਇੱਕ ਅਵਾਰਡ ਦਿੱਤਾ ਗਿਆ ਹੈਗਾ, ਇਹ ਨਾਲ ਕਹਿੰਦੇ ਕਿਸ ਨੂੰ ਸਨਮਾਨਿਤ ਕੀਤਾ ਗਿਆ ਹੈਗਾ ਇਹਨਾਂ ਦੇ ਵਿੱਚੋਂ ਆਪਾਂ ਤੋਂ ਇਹ ਪੁੱਛ ਰਹੇ ਨੇ, ਠੀਕ ਹੈ ਜੀ। ਤਾਂ ਦੱਸੋ ਰਾਜੇ ਇਹਦਾ ਆਨਸਰ ਕੀ ਆ ਸਕਦਾ? ਤਾਂ ਇਹਦਾ ਆਨਸਰ ਹੈਗਾ ਜੀ ਆਪਣਾ ਬੀ ਨੰਬਰ ਆਪਸ਼ਨ, ਸਵੀਤਾ ਕਨਸਵਲ, ਠੀਕ ਹੈ ਜੀ, ਇਹਨੂੰ ਸਨਮਾਨਿਤ ਕੀਤਾ ਗਿਆ ਹੈਗਾ, ਠੀਕ ਹੈ ਜੀ। ਇਹ ਅਵਾਰਡ ਹੈ ਜਿਹੜਾ ਦ੍ਰੋਪਦੀ ਮੁਰਮੂ ਜੀ ਨੇ ਦਿੱਤਾ, ਤੇ ਹੋਰ ਵੀ ਰਾਜੇ ਕਈ ਅਵਾਰਡ ਦਿੱਤੇ ਗਏ। ਇਹਦੇ ਵਿੱਚ ਕਈ ਕੈਟਾਗਰੀਆਂ ਆ ਜਾਂਦੀਆਂ ਇਹ ਅਵਾਰਡਾਂ ਦੇ ਵਿੱਚ, ਜਿਵੇਂ ਲੈਂਡ ਆਫ ਐਡਵੈਂਚਰ ਦੇ ਲਈ ਪ੍ਰਵੀਨ ਸਿੰਘ ਨੂੰ ਮਿਲਿਆ ਹੈਗਾ, ਫੋਰ ਏਅਰ ਐਡਵੈਂਚਰ ਦੇ ਲਈ ਆਫਿਸ ਆਫੀਸਰ ਅੰਸ਼ੂ ਕੁਮਾਰ ਤਿਵਾਰੀ ਨੂੰ ਮਿਲਿਆ, ਤੇ ਵਾਟਰ ਐਡਵੈਂਚਰ ਦੇ ਲਈ ਤੁਲਸੀ ਚੈਤਨਿਆ ਮੋਠੂਕੁਰੀ ਨੂੰ ਮਿਲਿਆ। ਇਹ ਕੀ ਹੁੰਦਾ ਰਾਜੇ? ਇਹਦੇ ਵਿੱਚ ਐਡਵੈਂਚਰ ਦਾ ਮਤਲਬ ਹੁੰਦਾ ਕਿ ਕੁਝ ਵੱਖਰਾ ਕਰਕੇ ਦਿਖਾਇਆ ਜਾਂਦਾ, ਇੱਕ ਸਟੰਟ ਦੀ ਤਰ੍ਹਾਂ ਕਰਕੇ ਦਿਖਾਇਆ ਜਾਂਦਾ ਹੈਗਾ। ਆਹ ਸਟੰਟ ਤਾਂ ਰਾਜੇ ਲੈਂਡ 'ਤੇ ਕੀਤੇ ਗਏ, ਧਰਤੀ 'ਤੇ ਕੀਤੇ ਜਾਂਦੇ ਆ, ਠੀਕ ਹੈ ਜੀ। ਜਿਹੜਾ ਆਹ ਸਟੰਟ ਆ ਰਾਜੇ ਇਹ ਹਵਾ ਦੇ ਵਿੱਚ ਕੀਤਾ ਜਾਂਦਾ ਹੈਗਾ, ਤੇ ਆਹ ਪਾਣੀ ਦੇ ਵਿੱਚ ਸਟੰਟ ਕਰਕੇ ਦਿਖਾਏ ਜਾਂਦੇ ਆ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਕਿਸ ਦੇਸ਼ ਨੇ ਚੰਦਰਯਾਨ ਮਿਸ਼ਨ ਪੈਰੇਗਰੀਨ ਵਨ ਲਾਂਚ ਕੀਤਾ? ਦੇਖੋ ਰਾਜੇ ਆਹ ਚੀਜ਼ ਯਾਦ ਕਰ ਲਿਓ ਨਾਲ, ਠੀਕ ਹੈ ਜੀ। ਪੈਰੇਗਰੀਨ ਵਨ ਇੱਕ ਹੀ ਚੰਦਰਯਾਨ ਮਿਸ਼ਨ, ਤੁਹਾਨੂੰ ਡਾਇਰੈਕਟ ਇਹ ਵੀ ਪੁੱਛਿਆ ਜਾ ਸਕਦਾ ਕਿ ਪੈਰੇਗਰੀਨ ਵਨ ਹੈ ਜਿਹੜਾ ਇਹ ਕਿਹੜਾ ਮਿਸ਼ਨ ਹੈ, ਇੱਕ ਸੂਰਜ ਵਾਸਤੇ ਹੈ, ਚੰਦਰਯਾਨ ਵਾਸਤੇ ਹੈ, ਕਿਸੇ ਗ੍ਰਹਿ ਵਾਸਤੇ, ਕਿਸ ਵਾਸਤੇ ਹੈ? ਤਾਂ ਇਹ ਇੱਕ ਚੰਦਰਯਾਨ ਮਿਸ਼ਨ ਹੈਗਾ, ਠੀਕ ਹੈ ਜੀ। ਇਹ ਲਾਂਚ ਕਿਹਨੇ ਕੀਤਾ ਰਾਜੇ? ਇਹ ਲਾਂਚ ਕੀਤਾ ਨਾਸਾ ਨੇ, ਜੇਕਰ ਨਾਸਾ ਨੇ ਲਾਂਚ ਕੀਤਾ ਰਾਜੇ, ਤਾਂ ਇਹਦਾ ਮਤਲਬ ਇਹ ਅਮਰੀਕਾ ਨੇ ਲਾਂਚ ਕੀਤਾ ਗਾ। ਦੋ ਨੰਬਰ ਪ੍ਰਸ਼ਨ ਦਾ ਆਨਸਰ ਇੱਕ ਆਪਣਾ ਇੱਕ ਹੋ ਗਿਆ। ਇਸ ਤੋਂ ਪਹਿਲਾਂ ਸਭ ਤੋਂ ਕਾਫੀ ਵਾਰ ਪ੍ਰਸ਼ਨ ਪੇਪਰਾਂ ਦੇ ਵਿੱਚ ਆਇਆ ਹੋਇਆ ਰਾਜੇ। ਅਪੋਲੋ ਸਤਾਰਾਂ ਜਿਹੜਾ ਸਤਾਰਾਂ ਸੌ ਬਾਨਵੇਂ ਵਿੱਚ ਚੰਦਰਮਾ ਦੀ ਸਤਹ 'ਤੇ ਉਤਰਨ ਵਾਲਾ ਪਹਿਲਾ ਅਮਰੀਕੀ ਪੁਲਾੜ ਯਾਨ ਸੀ। ਸੋ ਤੁਸੀਂ ਪੁੱਛਿਆ ਸਕਦਾ ਕਿ ਅਪੋਲੋ ਜਿਹੜਾ ਸਤਾਰਾਂ ਗਾ, ਅਪੋਲੋ ਸਤਾਰਾਂ, ਇਹ ਚੰਦਰਯਾਨ ਕਿਹੜਾ ਮਿਸ਼ਨ ਸੀ? ਇੱਕ ਚੰਦਰਯਾਨ ਮਿਸ਼ਨ ਸੀ। ਕਦੋਂ ਚਲਾਇਆ ਗਿਆ ਸੀ? ਉੱਨੀ ਸੌ ਬਹੱਤਰ ਦੇ ਵਿੱਚ ਚਲਾਇਆ ਗਿਆ ਸੀ। ਅਤੇ ਇਹ ਕਿੱਥੋਂ ਦਾ, ਕਿਹੜੇ ਦੇਸ਼ ਦਾ ਸੀ? ਇਹ ਅਮਰੀਕਾ ਦਾ ਰਾਜੇ ਇੱਕ ਲਾਂਚਰ ਸੀ। ਠੀਕ ਹੈ ਜੀ, ਉਹ ਸੀ ਜਿਹੜਾ ਛੱਡਿਆ ਗਿਆ ਸੀ ਮਿਸ਼ਨ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕਹਿੰਦੇ ਗੰਗਾ ਸਾਗਰ ਮੇਲਾ, ਗੰਗਾ ਸਾਗਰ ਮੇਲਾ ਭਾਰਤ ਦੇ ਕਿਸ ਰਾਜ ਦੇ ਵਿੱਚ ਇਹ ਲਗਾਇਆ ਗਿਆ ਹੈਗਾ? ਮੇਲਾ ਰਾਜੇ ਇਹ ਕਿੱਥੇ ਲਗਾਇਆ ਗਿਆ, ਆਪਾਂ ਤੋਂ ਇਹ ਪੁੱਛ ਰਹੇ ਨੇ। ਇਹ ਲਗਾਇਆ ਗਿਆ ਰਾਜੇ ਵੈਸਟ ਬੰਗਾਲ ਦੇ ਵਿੱਚ। ਠੀਕ ਹੈ ਜੀ, ਸੁੰਦਰਬਨ ਦੇ ਜੰਗਲ ਵੀ ਵੈਸਟ ਬੰਗਾਲ ਦੇ ਵਿੱਚ ਹੀ ਹੈਗੇ। ਆਹ ਪ੍ਰਸ਼ਨ ਰਾਜੇ ਤੁਹਾਨੂੰ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ। ਦੋ ਹਜ਼ਾਰ ਚੌਵੀ ਵਿੱਚ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਸ਼ੇਖ ਹਸੀਨਾ, ਦੇਖੋ ਰਾਜੇ ਇਸ ਸਮੇਂ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਕੌਣ ਬਣੀ ਹੈ? ਸ਼ੇਖ ਹਸੀਨਾ ਬਣੀ ਹੈ। ਨੂੰ ਕਿਸ ਕਾਰਜਕਾਲ ਦੇ ਲਈ ਚੁਣਿਆ ਗਿਆ, ਕਿੰਨੀ ਕਿਸ ਕਿੰਨਵੀਂ ਵਾਰ ਚੁਣਿਆ ਗਿਆ ਰਾਜੇ ਇਸ ਬਾਰੇ ਨੂੰ? ਤਾਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ। ਪੰਜਵੀਂ ਵਾਰ ਰਾਜੇ ਨੂੰ ਚੁਣਿਆ ਗਿਆ ਹੈਗਾ, ਫਿਫਥ ਵਾਰ, ਫਿਫਥ ਟਰਮ ਜਾਂ ਪੰਜਵੀਂ ਵਾਰ ਰਾਜੇ ਸ਼ੇਖ ਹਸੀਨਾ ਜਿਹੜੀ ਇਹ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਬਣੀ ਹੈ ਪੰਜਵੀਂ ਵਾਰ। ਤਾਂ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਪ੍ਰਸ਼ਨ ਹੈ। ਤੇ ਰਾਜੇ ਜਿਹੜਾ ਇਹ ਬੰਗਲਾਦੇਸ਼ ਹੈ ਨਾ, ਇਹ ਪਾਕਿਸਤਾਨ ਤੋਂ ਅਲੱਗ ਹੋ ਕੇ ਬਣਿਆ ਹੈਗਾ। ਠੀਕ ਹੈ ਜੀ, ਇਹ ਗੱਲ ਯਾਦ ਰੱਖਣੀ ਹੈ, ਬਹੁਤ ਸਾਰੇ ਪੇਪਰਾਂ ਦੇ ਵਿੱਚ ਇਹੀ ਪ੍ਰਸ਼ਨ ਤੁਹਾਡੇ ਤੋਂ ਡਾਇਰੈਕਟ ਪੁੱਛਿਆ ਗਿਆ ਹੈਗਾ। ਇਸ ਤੋਂ ਬਾਅਦ ਅਗਲੇ ਦੇ ਵਿੱਚ ਕੀ ਕਹਿੰਦੇ? ਕਹਿੰਦੇ international purple festival. Purple, purple ਕੀ ਹੁੰਦਾ? ਜਾਮਣੀ। ਠੀਕ ਹੈ ਜੀ, ਜਾਮਣੀ, ਜਿਹੜੇ ਇੱਕ ਪੈਨ ਨਾਲ ਆਪਾਂ ਲਿਖੀ ਹੈ ਨਾ, ਜਾਮਣੀ ਕਲਰ ਹੀ ਹੈ। ਇਹ ਪਰਪਲ ਫੈਸਟੀਵਲ ਦੋ ਹਜ਼ਾਰ ਚੌਵੀ ਮਨਾਇਆ ਗਿਆ ਹੈਗਾ। ਠੀਕ ਹੈ ਜੀ, ਇਹ ਆਪਾਂ ਇਹੀ ਪੁੱਛ ਰਹੇ ਕਿ ਮਨਾਇਆ ਕਿੱਥੇ ਗਿਆ ਹੈਗਾ। ਠੀਕ ਹੈ ਜੀ, ਇਹ ਮਨਾਇਆ ਗਿਆ ਰਾਜੇ ਗੋਆ ਦੇ ਵਿੱਚ। ਠੀਕ ਹੈ ਜੀ, ਤਾਂ ਇਹ ਜਿਹੜਾ ਫੈਸਟੀਵਲ ਹੈ ਰਾਜੇ ਇਹ ਆਪਣਾ ਮੰਗਾਇਆ ਗਿਆ ਗੋ ਗੋਆ ਦੇ ਵਿੱਚ। ਠੀਕ ਹੈ ਜੀ, ਅਤੇ ਹੋਰ ਵੀ ਰਾਜੇ ਗੋਆ ਦੇ ਵਿੱਚ ਕਾਫੀ ਫੈਸਟੀਵਲ ਮਨਾਏ ਜਾਂਦੇ ਆ। ਠੀਕ ਹੈ ਜੀ, ਅਤੇ ਇੱਕ ਤਾਂ ਮੰਗਾਇਆ ਮਨਾਇਆ ਜਾਂਦਾ ਇੱਥੇ ਸਿਗਮੋ, ਇੱਕ ਸਾਇਜਾਓ, ਠੀਕ ਹੈ ਜੀ, ਇੱਕ ਬੌਂਡਰਮ, ਇਹ ਫੈਸਟੀਵਲ ਵੀ ਇੱਥੇ ਮਨਾਏ ਜਾਂਦੇ ਆ। ਤਾਂ ਇਹ ਤੋਂ ਇਹ ਤੋਂ ਇੰਪੋਰਟੈਂਟ ਹੈਗਾ ਕਿ ਭਈ ਕੈਪੀਟਲ ਕੀ ਹੈਗੀ, ਗੋਆ ਦੀ ਰਾਜਧਾਨੀ ਕੀ ਹੈ? ਗੋਆ ਦੀ ਰਾਜਧਾਨੀ ਹੈਗੀ ਆ ਪਣਜੀ। ਇੱਥੋਂ ਦੇ ਗਵਰਨਰ ਹੈਗੇ ਆ ਆਪਣੇ ਪੀ ਐਸ ਸ਼੍ਰੀਧਰਨ ਪਿਲਾਈ ਅਤੇ ਸੀ ਐਮ ਕੌਣ ਹੈ, ਚੀਫ ਮਿਨਿਸਟਰ ਮੁੱਖ ਮੰਤਰੀ ਕੌਣ ਹੈ ਇੱਥੋਂ ਦੇ? ਪ੍ਰਮੋਦ ਸਾਵੰਤ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈਗਾ। ਇਸ ਤੋਂ ਬਾਅਦ ਕਹਿੰਦੇ ਜੀ ਗੋਆ ਦੇ ਵਿੱਚ, ਠੀਕ ਹੈ ਜੀ, ਵਾਈਬ੍ਰੈਂਟ ਗੁਜਰਾਤ ਸਮਿਟ ਹੋਈ ਹੈ ਦੋ ਹਜ਼ਾਰ ਚੌਵੀ ਦੀ। ਇਹਦਾ ਥੀਮ ਕੀ ਹੈ ਰਾਜੇ? ਇਹਦਾ ਥੀਮ ਦੇਖੋ, ਗੁਜਰਾਤ ਦੇ ਪ੍ਰਸ਼ਨ ਆਪਣੇ ਵਾਸਤੇ ਕਿਉਂ ਮਹੱਤਵਪੂਰਨ ਹੁੰਦੇ? ਕਿਉਂਕਿ ਗੁਜ ਜਿਹੜਾ ਆਪਣੇ ਪ੍ਰਧਾਨ ਮੰਤਰੀ ਹੈ ਮੋਦੀ, ਇਹ ਗੋਆ ਦਾ, ਉਹਦਾ ਸੌਰੀ ਗੋਆ ਦਾ ਨਹੀਂ, ਗੁਜਰਾਤ ਦਾ ਗਾ। ਤਾਂ ਕਰਕੇ ਰਾਜੇ ਗੋਆ ਗੁਜਰਾਤ ਦੇ ਪ੍ਰਸ਼ਨ ਆਪਣੇ ਵਾਸਤੇ ਤਾਂ ਮਹੱਤਵਪੂਰਨ ਹੋ ਸਕਦੇ ਹੋ ਜਾਂਦੇ ਆ। ਤਾਂ ਇਹਦਾ ਥੀਮ ਹੈਗਾ ਗੇਟਵੇ ਟੂ the future.
ਇਸ ਤੋਂ ਬਾਅਦ ਵਿਸ਼ਵ ਹਿੰਦੀ ਦਿਵਸ, ਇਹਦਾ ਤੁਹਾਨੂੰ ਪਹਿਲਾਂ ਵੀ ਦੱਸ ਕੇ ਗਏ, ਜਿਹੜਾ ਵਿਸ਼ਵ ਹਿੰਦੀ ਦਿਵਸ ਹੈ ਦੁਨੀਆ ਦੇ ਵਿੱਚ ਮਨਾਇਆ ਜਾਂਦਾ ਹੈਗਾ, ਠੀਕ ਹੈ ਜੀ, ਦੁਨੀਆ ਲੈਵਲ 'ਤੇ ਇਹ ਦਸ ਜਨਵਰੀ ਨੂੰ ਮਨਾਇਆ ਜਾਂਦਾ ਹੈਗਾ। ਕਹਿੰਦੇ ਇਹ ਪਹਿਲੀ ਵਾਰ ਕਦੋਂ ਮਨਾਇਆ ਗਿਆ ਸੀ, ਆਪਾਂ ਤੋਂ ਇਹੀ ਪੁੱਛ ਰਹੇ ਨੇ, ਠੀਕ ਹੈ ਜੀ। ਪਹਿਲੀ ਵਾਰ ਇਹ ਦਿਵਸ ਕਦੋਂ ਮਨਾਇਆ ਗਿਆ ਸੀ? ਪਹਿਲੀ ਵਾਰ ਇਹ ਦਿਵਸ ਮਨਾਇਆ ਗਿਆ ਸੀ ਦੋ ਹਜ਼ਾਰ ਛੇ ਦੇ ਵਿੱਚ। ਇਸ ਤੋਂ ਪਹਿਲਾਂ ਮੈਂ ਤੁਹਾਨੂੰ ਇਹਦਾ ਥੀਮ ਵੀ ਕਰਵਾ ਕੇ ਗਿਆ ਚੁੱਕਿਆ ਪਿਛਲੀ ਵੀਡੀਓ ਦੇ ਵਿੱਚ, ਤੇ ਇਹਦੇ ਬਾਰੇ ਤੁਹਾਨੂੰ ਦੱਸ ਚੁੱਕਿਆ ਗਾ ਕਿ ਇੰਡੀਆ ਲੈਵਲ 'ਤੇ ਰਾਸ਼ਟਰੀ ਕਦੋਂ ਮਨਾਇਆ ਜਾਂਦਾ ਤੇ ਇੰਟਰਨੈਸ਼ਨਲ ਰਾਸ਼ਟਰੀ ਜਿਹੜਾ ਹੁੰਦਾ ਗਾ ਵਰਲਡ ਲੈਵਲ ਤੋਂ ਦਸ ਜਨਵਰੀ ਨੂੰ ਮਨਾਇਆ ਜਾਂਦਾ ਹੈਗਾ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਵੀ ਇੰਪੋਰਟੈਂਟ ਹੈ, ਠੀਕ ਹੈ ਜੀ। ਕਹਿੰਦੇ ਦੋ ਹਜ਼ਾਰ ਚੌਵੀ ਦਾ ਪਹਿਲਾ ਚੱਕਰਵਾਤ ਅਲਵਾਰੋ ਕਿਹੜੇ ਸਾਗਰ ਦੇ ਵਿੱਚ ਆਇਆ ਹੈ? ਇਹ ਸਾਈਕਲੋਨ ਦਾ ਮਤਲਬ ਹੁੰਦਾ ਰਾਜੇ ਇੱਕ ਨਾ ਚੱਕਰਵਾਤ ਆ ਜਾਂਦਾ ਉਸ ਸਾਗਰਾਂ ਦੇ ਵਿੱਚ, ਪਾਣੀ ਬਹੁਤ ਉੱਚੀ ਉੱਚੀ ਉੱਠ ਖੜ੍ਹਦਾ ਹੈਗਾ, ਤੁਸੀਂ ਆਮ ਤੌਰ 'ਤੇ ਵੀਡੀਓ ਦੇ ਵਿੱਚ ਵੀ ਦੇਖਿਆ ਹੋਣਾ ਗਾ, ਹੈ ਨਾ। ਤਾਂ ਇਹ ਭਾਈ ਇੱਕ ਹੁਣ ਇਹ ਦੋ ਹਜ਼ਾਰ ਚੌਵੀ ਦਾ ਪਹਿਲਾ ਸਾਈਕਲੋਨ ਹੈਗਾ ਕਿ ਦੋ ਹਜ਼ਾਰ ਚੌਵੀ 'ਚ ਚੜ੍ਹ ਗਿਆ, ਪਹਿਲੀ ਪਹਿਲਾ ਸਾਈਕਲੋਨ ਇਹ ਆਇਆ ਹੈਗਾ ਜਿਹਦਾ ਨਾਂ ਹੈਗਾ ਅਲਵਾਰੋ। ਕਹਿੰਦੇ ਇਹ ਕਿਹੜੇ ਮਹਾਸਾਗਰ ਦੇ ਵਿੱਚ ਆਇਆ ਹੈਗਾ ਜਾਂ ਕਿਹੜੇ ਸਾਗਰ ਦੇ ਵਿੱਚ ਆਇਆ? ਤਾਂ ਇਹ ਆਇਆ ਰਾਜੇ ਹਿੰਦ ਮਹਾਸਾਗਰ ਦੇ ਵਿੱਚ, ਤਾਂ ਕਰਕੇ ਇਹ ਆਪਣੇ ਵਾਸਤੇ ਬਹੁਤ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਬਣ ਜਾਂਦਾ ਹੈਗਾ। ਇਸ ਤੋਂ ਬਾਅਦ ਬੁੱਕਾਂ ਵੀ ਤੁਹਾਨੂੰ ਪੇਪਰ ਦੇ ਵਿੱਚ ਪੁੱਛੀਆਂ ਜਾਂਦੀਆਂ ਹੁੰਦੀਆਂ ਹੈਗੀਆਂ। ਸੋ ਉੱਥੋਂ ਬੁੱਕ ਪੁੱਛੀ ਗਈ ਹੈ, ਇਹ ਬੁੱਕ ਦਾ ਨਾਮ ਕੀ ਹੈਗਾ? Anger Management the Troubled Diplomatic Relationship Between India and Pakistan। ਬਹੁਤ ਹੀ ਜ਼ਿਆਦਾ ਮਹੱਤਵਪੂਰਨ, ਇੰਡੀਆ ਤੇ ਪਾਕਿਸਤਾਨ ਦਾ ਜਿੱਥੇ ਵੀ ਕਿਤੇ ਪ੍ਰਸ਼ਨ ਆ ਜੇ ਉਹ ਤੋਂ ਛੱਡਣਾ ਨਹੀਂ ਹੈਗਾ ਤੁਸੀਂ। ਇਹ ਇੱਕ ਬੁੱਕ ਆ ਰਾਜੇ ਜਿਹੜੀ ਕਿ ਬਹੁਤ ਜ਼ਿਆਦਾ ਮਹੱਤਵਪੂਰਨ ਬੁੱਕ ਹੈ। ਕਹਿੰਦੇ ਇਹ ਬੁੱਕ ਲਿਖੀ ਕਿਹਨੇ ਹੈ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਇਹ ਬੁੱਕ ਲਿਖੀ ਹੈ ਰਾਜੇ ਇਹਨਾਂ ਚੋਂ ਦੋਨਾਂ ਚੋਂ ਕਿਸੇ ਨੇ ਨਹੀਂ ਲਿਖੀ, ਇਹ ਬੁੱਕ ਲਿਖੀ ਹੈ ਆਪਣੀ ਅਜੇ ਬਸਰੀਆ, ਠੀਕ ਹੈ ਜੀ। ਸੀ ਨੰਬਰ ਆਪਸ਼ਨ ਆਪਣਾ ਆਨਸਰ ਹੈਗਾ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਆਪਣੇ ਵਿੱਚ ਕੀ ਕਹਿ ਰਹੇ ਨੇ? ਕਹਿੰਦੇ ਉਗਰਮ ਅਸੌਲਟ ਰਾਈਫਲ, ਇਹ ਰਾਜੇ ਇੱਕ ਰਾਈਫਲ ਹੈ ਨਵੀਂ, ਠੀਕ ਹੈ ਜੀ। ਅਸੌਲਟ ਮਤਲਬ ਹੁੰਦਾ ਕਿ ਲਗਾਤਾਰ ਹੀ ਗੋਲੀਆਂ ਚੱਲਦੀਆਂ ਰਹਿੰਦੀਆਂ, ਜਿਵੇਂ ਏ ਕੇ ਸੰਤਾਲੀ ਹੋ ਗਈ, ਅਸੌਲਟ ਰਾਈਫਲਾਂ ਹੁੰਦੀਆਂ ਹੈਗੀਆਂ। ਸਨਾਈਪਰ ਵੀ ਸੁਣਿਆ ਹੋਣਾ ਤੁਸੀਂ, ਪਿਸਟਲ ਵੀ ਸੁਣਿਆ ਹੋਣਾ, ਰਿਵਾਲਵਰ ਵੀ ਸੁਣਿਆ, ਸਾਰੀਆਂ ਅਲੱਗ-ਅਲੱਗ ਚੀਜ਼ਾਂ ਦੇ ਨੇਮ ਹੈਗੇ, ਠੀਕ ਹੈ। ਸ਼ਾਰਟਗਨ ਵੀ ਸੁਣਿਆ ਹੋਣਾ, ਠੀਕ ਹੈ ਜੀ। ਤੇ ਉਵੇਂ ਜਿਵੇਂ ਉਗਰਮ ਅਸੌਲਟ ਰਾਈਫਲ ਹੈ, ਜਿਹੜੇ ਬੱਚੇ ਪਬਜੀ ਖੇਡਦੇ ਆ, ਕਾਲ ਆਫ ਡਿਊਟੀ ਖੇਡਦੇ ਆ, ਗੇਮਾਂ ਖੇਡਦੇ ਆ, ਉਹ ਤਾਂ ਕਾਫੀ ਨੌਲੇਜ ਹੁੰਦੀ ਹੈ ਅਸਲੇ ਉਸਲੇ ਬਾਰੇ, ਹੈ ਨਾ। ਤਾਂ ਰਾਜੇ ਇਹ ਜਿਹੜੀ ਬੁੱਕ ਹੈ, ਇਹ ਜਿਹੜੀ ਰਾਈਫਲ ਹੈਗੀ, ਇਹ ਕਹਿੰਦੇ ਆਪਣੇ ਇੰਡੀਆ ਦੇ ਵਿੱਚ ਹੀ ਮੈਨੂਫੈਕਚਰ ਕੀਤੀ ਗਈ, ਇੰਡੀਆ ਨੇ ਬਣਾਈ ਹੈ। ਕਿਹੜੀ ਆਰਗੇਨਾਈਜੇਸ਼ਨ ਨੇ ਬਣਾਈ ਹੈ? ਤੁਹਾਨੂੰ ਪਤਾ ਰਾਜੇ ਜ਼ਿਆਦਾ ਤੋਪਾਂ ਹੋ ਗਈਆਂ, ਇਹੋ ਜਿਹੀਆਂ ਚੀਜ਼ਾਂ ਹੋ ਗਈਆਂ, ਪਿਸਟਲ ਪੁਸਟਲ ਜੇ, ਇਹ ਸਾਰਾ ਕੁਛ ਆਪਣੀ ਡੀ ਆਰ ਡੀ ਓ ਬਣਾਉਂਦਾ ਗਾ, Defence Research and Development Organisation, ਠੀਕ ਹੈ ਜੀ। ਤਾਂ ਇਹਦੇ ਬਾਰੇ ਦਾ ਪ੍ਰਸ਼ਨ ਸੋ ਤੋਂ ਆਹ ਤਾਂ ਪੁੱਛੀ ਪੁੱਛਿਆ ਜਾਣਾ ਡਾਇਰੈਕਟ, ਸੋ ਤੋਂ ਬਾਹਲੇ ਪੇਪਰਾਂ 'ਚ ਇਹ ਪੁੱਛਿਆ ਗਿਆ ਕਿ ਭਾਈ ਜੇ ਡੀ ਆਰ ਡੀ ਓ ਸੀ ਐਸਟੈਬਲਿਸ਼ ਕਦੋਂ ਹੋਈ ਸੀ? ਇਹ ਉੱਨੀ ਸੌ ਅਠਵੰਜਾ ਦੇ ਵਿੱਚ ਬਣਾਈ ਗਈ ਸੀ ਹਾਂਜੀ। ਇਹਦਾ ਹੈੱਡਕੁਆਟਰ ਨਿਊ ਦਿੱਲੀ ਦੇ ਵਿੱਚ ਹੈ ਤੇ ਇਹਦੇ ਚੇਅਰਪਰਸਨ ਹੈਗਾ ਡਾਕਟਰ ਸਮੀਰ ਕਾਮਤ। ਤਿੰਨ ਪ੍ਰਸ਼ਨ ਤਾਂ ਆਹੀ ਤੁਹਾਡੇ ਕਵਰ ਹੋ ਗਏ ਇਹਦੇ ਵਿੱਚ, ਚੌਥਾ ਪ੍ਰਸ਼ਨ ਆ ਪਿਆ ਦੇਖੋ, ਠੀਕ ਹੈ ਜੀ। ਇਸ ਤਰ੍ਹਾਂ ਜੇ ਕੋਈ ਵੀ ਤੁਹਾਡਾ ਮੈਂ ਪੁਆਇੰਟ ਨਹੀਂ ਛੱਡੂੰਗਾ ਜਿਹਦੇ ਕਰਕੇ ਤੁਹਾਨੂੰ ਇਹ ਲੱਗੇ ਕਿ ਸਾਨੂੰ ਕੁਛ ਕਰਵਾਇਆ ਨਹੀਂ ਜਾਂ ਸਾਡਾ ਕੁਛ ਵਿੱਚ ਰਹਿ ਗਿਆ। ਹੁਣ ਇਹਦੇ ਨਾਲ ਦਾ ਪ੍ਰਸ਼ਨ ਨਾ ਮਿਲਦਾ ਜੁਲਦਾ ਤੁਹਾਨੂੰ ਹੁਣੀ ਪੇਪਰ ਵਿੱਚ ਆ ਕੇ ਗਿਆ ਹੋਇਆ ਸੀ। ਕਿਹੜਾ ਪੇਪਰ ਹੋਇਆ ਸੀ? ਫਾਇਰਮੈਨ ਦਾ।
ਜਿਹਦੇ ਵਿੱਚ ਤੁਹਾਡੇ ਤੋਂ ਪੁੱਛਿਆ ਗਿਆ ਸੀ, ਘਰਾਣੇ ਨਾਲ ਸੰਬੰਧਿਤ ਪ੍ਰਸ਼ਨ ਆਇਆ ਹੋਇਆ ਤੁਹਾਨੂੰ, ਠੀਕ ਹੈ ਜੀ। ਤਾਂ ਉਵੇਂ ਜੇ ਪੁੱਛਦੇ ਆ, ਕਹਿੰਦੇ ਰਸ਼ੀਦ ਖਾਨ ਸੀ ਜਿਹੜਾ, ਇਹਦੀ ਹੁਣੇ ਹੁਣੇ ਹੀ ਡੈਥ ਹੋ ਗਈ ਰਾਜੇ। ਇਹ ਇੱਕ ਮਿਊਜ਼ੀਸ਼ੀਅਨ ਸੀ, ਕਲਾਸੀਕਲ ਮਿਊਜ਼ਿਕ ਗਾਉਂਦਾ ਸੀ, ਇਹ ਸੰਗੀਤਕਾਰ ਸੀ, ਕਲਾਸੀਕਲ ਸੰਗੀਤਕਾਰ ਸੀ। ਇਹ ਕਹਿੰਦੇ ਕਿਹੜੇ ਘਰਾਣੇ ਨਾਲ ਸੰਬੰਧਿਤ ਰੱਖਦਾ ਸੀ? ਜਿਵੇਂ ਆਪਣੇ ਪਟਿਆਲਾ ਘਰਾਣਾ, ਹੋਰ ਵੀ ਤੁਸੀਂ ਕਾਫੀ ਘਰਾਣੇ ਸੁਣੇ ਹੋਣਗੇ, ਬਡਾਲੀ ਘਰਾਣਾ ਹੋ ਗਿਆ, ਹੈ ਨਾ। ਤਾਂ ਉਵੇਂ ਜਿਵੇਂ ਰਾਜੇ ਇਹ ਹੈਗਾ ਸੀ ਆਪਣੇ ਰਾਮਪੁਰ ਸਹਿਸਵਾਲ ਘਰਾਣੇ ਨਾਲ ਸੰਬੰਧਿਤ ਸੀ, ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਵੀ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਹੈ। ਸੀ ਏ ਡਰੈਗਨ, ਸੀ ਏ ਡਰੈਗਨ ਇੱਕ ਐਕਸਰਸਾਈਜ਼ ਹੈਗੀ। ਕਹਿੰਦੇ ਇਹਨਾਂ ਦੇ ਵਿੱਚੋਂ ਇਹਦੇ ਵਿੱਚ ਕਿਹੜੇ ਦੇਸ਼ ਨੇ ਪਾਰਟੀਸਪੇਟ ਨਹੀਂ ਕੀਤਾ? ਦੇਖੋ ਰਾਜੇ, ਪ੍ਰਸ਼ਨ ਕਿੱਥੋਂ ਵੀ ਮਰਜ਼ੀ ਬਣਾ ਸਕਦਾ ਪੇਪਰ ਵਾਲਾ। ਦੇਖੋ, ਆਪਾਂ ਨੂੰ ਪਤਾ ਪਾਰਟੀਸਪੇਟ ਜਿਹੜੀ ਐਕਸਰਸਾਈਜ਼ ਹੈ ਨਾ ਸੀ ਏ ਡਰੈਗਨ, ਇਹਦੇ ਵਿੱਚ ਚਾਰ ਸੱਠ ਆਪਣੇ ਘੱਟੋ ਘੱਟ ਪੰਜ, ਸੌਰੀ ਪੰਜ ਪਾਰਟੀਸਪੇਟ ਕਰਦੇ ਆ, ਪੰਜ ਰਾਜ। ਕਿਹੜੇ ਕਿਹੜੇ ਕਰਦੇ ਆ? ਇੱਕ ਤਾਂ India, U S A, Australia, South Korea, Japan. ਪੰਜ ਇਹਦੇ ਵਿੱਚ ਜਿਹੜਾ ਸੀ ਏ ਡਰੈਗਨ ਐਕਸਰਸਾਈਜ਼ ਹੈ, ਇਹ 'ਚ ਪੰਜ ਦੇਸ਼ ਪਾਰਟੀਸਪੇਟ ਕਰਦੇ ਆ। ਦੇਖੋ, ਇੰਡੀਆ ਵੀ ਕਰਦਾ, ਆਸਟ੍ਰੇਲੀਆ ਵੀ ਕਰਦਾ, ਜਾਪਾਨ ਵੀ ਕਰਦਾ, ਚਾਈਨਾ ਨਹੀਂ ਕਰਦਾ। ਤਾਂ ਇਹਦਾ ਮਤਲਬ ਇਹਨਾਂ ਨੇ ਪੁੱਛਿਆ ਜਿਹੜਾ ਨਹੀਂ ਕਰਦਾ ਤਾਂ ਆਪਣਾ ਚਾਈਨਾ ਆਨਸਰ ਆਊਗਾ, ਡੀ ਨੰਬਰ ਆਪਸ਼ਨ, ਠੀਕ ਹੈ ਜੀ। ਹਾਂ, ਚਲੋ ਬਾਕੀ ਲਿਖਿਆ ਵੀ ਪਿਆ ਥੱਲੇ, ਇੱਥੋਂ ਵੀ ਦੇਖ ਲਿਓ। ਅਭਿਆਸ ਦੇ ਵਿੱਚ ਭਾਰਤ, ਅਮਰੀਕਾ, ਆਸਟ੍ਰੇਲੀਆ, ਦੱਖਣੀ ਕੋਰੀਆ, ਜਾਪਾਨ ਹਿੱਸਾ ਲੈਂਦੇ ਹਨ ਤੇ ਯਾਦ ਕਰ ਲਿਓ। ਤੁਹਾਨੂੰ ਤਰੀਕਾ ਦੱਸ ਦੇਣਾ ਯਾਦ ਕਰਨ ਦਾ। ਸੀ ਏ ਡਰੈਗਨ ਆ ਨਾ, ਐਸ ਤੋਂ ਸਮਝ ਲਓ ਕਿ ਪੰਜ ਦੇਸ਼ ਹੈਗੇ, ਠੀਕ ਹੈ ਜੀ। ਭਾਰਤ, ਅਮਰੀਕਾ, ਆਸਟ੍ਰੇਲੀਆ ਤਾਂ ਤਿੰਨ ਮੇਨ ਹੀ ਹੈ, ਠੀਕ ਹੈ, ਕਿਉਂਕਿ ਆਪਣੇ ਭਾਰਤੀ ਡੌਂਕੀ ਲਾ ਕੇ ਅਮਰੀਕਾ ਵੀ ਜ਼ਿਆਦਾ ਜਾਂਦੇ ਅਤੇ ਆਸਟ੍ਰੇਲੀਆ ਵੀ ਜ਼ਿਆਦਾ ਜਾਂਦੇ ਆ, ਠੀਕ ਹੈ ਜੀ। ਜਾਪਾਨ ਨੂੰ ਨਾਲ ਜੋੜ ਲਿਓ, ਜਾਪਾਨ ਅਤੇ ਦੱਖਣੀ ਕੋਰੀਆ ਇਕੱਠੇ ਯਾਦ ਕਰ ਲਿਓ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਵੀ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਕਹਿੰਦੇ ਗੈਬਰੀਅਲ ਅਟਲ ਕਿਸ ਦੇਸ਼ ਦੇ ਸਭ ਤੋਂ ਨੌਜਵਾਨ ਪ੍ਰਧਾਨ ਮੰਤਰੀ ਬਣੇ? ਰਾਜੇ, ਇਹ ਪ੍ਰਸ਼ਨ ਐ ਸਮਝੋ ਕਿ ਪੰਜਾਹ ਕੁ ਪਰਸੈਂਟ ਤੁਹਾਡੇ ਵਾਸਤੇ ਇੰਪੋਰਟੈਂਟ ਹੈ। ਜੇ ਯਾਦ ਰਹਿੰਦਾ ਵਧੀਆ ਗੱਲ ਹੈ, ਜੇ ਨਹੀਂ ਯਾਦ ਰਹਿੰਦਾ ਤਾਂ ਵੀ ਕੋਈ ਇਸ਼ੂ ਨਹੀਂ ਹੈਗਾ। ਤਾਂ ਇਹ ਪ੍ਰਸ਼ਨ ਦਾ ਆਨਸਰ ਹੈਗਾ ਆਪਣਾ ਬੀ। ਕਰ ਹੀ ਲਿਓ ਯਾਰ, ਫਰਾਂਸ ਤੋਂ ਪ੍ਰਸ਼ਨ ਆ ਜਾਂਦੇ ਆ, ਪੱਕੀ ਕਰ ਲਓ, ਛੱਡਿਓ ਨਾ ਇਹ, ਠੀਕ ਹੈ। ਫਰਾਂਸ ਤੇ ਫਰਾਂਸ ਦੀ ਰਾਜਧਾਨੀ ਕੀ ਹੈ ਰਾਜੇ? ਪੈਰਿਸ ਹੈ। ਦੇਖੋ, ਇਹ ਬਣਿਆ ਪੀ ਐਮ ਤੇ ਇੱਥੋਂ ਦੇ ਪ੍ਰੈਜ਼ੀਡੈਂਟ ਕਿਹੜੇ ਆ? ਇਮਲ ਮੈਕਰੋਨ। ਬਹੁਤ ਹੀ ਜ਼ਿਆਦਾ ਆਹ ਤਾਂ ਇੰਨੇ ਵਾਰੀ ਪੇਪਰ ਵਿੱਚ ਪੁੱਛੇ ਗਏ ਨਾ, ਬਹੁਤ ਹੀ ਜ਼ਿਆਦਾ ਵਾਰ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿੰਦੇ ਆਪਾਂ ਨੂੰ? ਕਹਿੰਦੇ ਕ੍ਰਿਸ਼ਨ ਰਾਜ ਸਾਗਰ ਡੈਮ ਕਿਸ ਨਦੀ ਤੇ ਸਥਿਤ ਹੈ? ਕ੍ਰਿਸ਼ਨ ਸਾਗਰ ਡੈਮ, ਕ੍ਰਿਸ਼ਨਾ, ਕ੍ਰਿਸ਼ਨਾ ਨਾ ਕਹਿ ਦਿਓ, ਠੀਕ ਹੈ ਜੀ, ਕੱਲਾ ਕ੍ਰਿਸ਼ਨਾ ਨਹੀਂ ਹੈਗਾ, ਕ੍ਰਿਸ਼ਨਾ ਰਾਜਾ ਸਾਗਰ ਡੈਮ ਹੈ, ਇਹ ਕਿਸ ਨਦੀ ਤੇ ਸਥਿਤ ਹੈ ਆਪਾਂ ਤੋਂ ਇਹ ਪੁੱਛ ਰਹੇ, ਠੀਕ ਹੈ ਜੀ। ਤਾਂ ਇਹ ਸਥਿਤ ਹੈਗਾ ਕਵੇਰੀ ਨਦੀ ਦੇ ਉੱਪਰ, ਠੀਕ ਹੈ ਜੀ, ਕਵੇਰੀ ਨਦੀ ਦੇ ਉੱਪਰ। ਇਸ ਤੋਂ ਬਾਅਦ ਅਗਲੇ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਰੀਸੈਂਟਲੀ ਹਾਲ ਹੀ ਦੇ ਵਿੱਚ ਏ ਆਈ, ਏ ਆਈ ਦਾ ਮਤਲਬ ਹੁੰਦਾ ਰਾਜੇ ਇੰਟੈਲੀਜੈਂਟ, ਆਰਟੀਫਿਸ਼ਲ ਇੰਟੈਲੀਜੈਂਸ, ਠੀਕ ਹੈ ਜੀ। ਇਹਦੇ ਵਿੱਚ ਓਡੀਸੀ ਪ੍ਰੋਗਰਾਮ ਕਿਹਨੇ ਲਾਂਚ ਕੀਤਾ ਗਾ? ਇੰਨਾ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਆ, ਬਹੁਤ ਹੀ ਜ਼ਿਆਦਾ। ਤਾਂ ਇਹ ਭਾਈ ਪ੍ਰੋਗਰਾਮ ਲਾਂਚ ਕੀਤਾ ਆਪਣੇ ਮਾਈਕਰੋਸਾਫਟ ਨੇ, ਠੀਕ ਹੈ ਜੀ। ਤੇ ਮਾਈਕਰੋਸਾਫਟ ਬਾਰੇ ਗੱਲ ਕਰਦੇ ਹਾਂ ਆਪਾਂ ਹੁਣ।
ਠੀਕ ਹੈ ਜੀ। ਮਾਈਕਰੋਸਾਫਟ ਆ ਰਾਜੇ ਜਿਹੜਾ, ਇਹ ਉੱਨੀ ਸੌ ਪਝੱਤਰ ਦੇ ਵਿੱਚ ਬਣਿਆ ਸੀ, ਇਹ ਵੀ ਯਾਦ ਕਰਨਾ, ਬਹੁਤ ਵਾਰੀ ਪੇਪਰ ਤੇ ਪੁੱਛ ਪੁੱਛਿਆ ਗਿਆ। ਇਹਦਾ ਮਾਈਕਰੋਸਾਫਟ ਦਾ ਹੈੱਡਕੁਆਟਰ ਕਿੱਥੇ ਹੈ? ਅਮਰੀਕਾ ਦੇ ਵਿੱਚ ਹੈ, ਇਹ ਵੀ ਯਾਦ ਰੱਖਣਾ। ਤੇ ਇਹਦਾ ਚੇਅਰਪਰਸਨ ਹੈਗਾ ਸੱਤਿਆ ਨਡੇਲਾ, ਜਿਹੜਾ ਕਿ ਇੱਕ ਭਾਰਤੀ ਹੈ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈ। ਤਾਂ ਹਾਲੇ ਜਦੋਂ ਭਾਵੇਂ ਬਣੇ ਨਾ ਬਣੇ ਪ੍ਰਸ਼ਨ, ਪਰ ਆਹ ਤਿੰਨਾਂ ਦੇ ਵਿੱਚੋਂ ਇੱਕ ਪ੍ਰਸ਼ਨ ਕਿਸੇ ਨਾ ਕਿਸੇ ਪੇਪਰ ਦੇ ਵਿੱਚ ਪੱਕਾ ਹੀ ਬਣਦਾ ਹੁੰਦਾ। ਛਿਆਲੀਵੀਂ ਮੀਟਿੰਗ ਹੋਈ ਹੈ ਯੂਨੈਸਕੋ ਦੀ, ਕਿਹੜੀ ਚੀਜ਼ ਨੂੰ ਲੈ ਕੇ? World Heritage Committee. World Heritage Committee ਕੀ ਹੈ ਰਾਜੇ? ਜਿਹੜੀਆਂ ਆਪਣੇ ਵਿਰਾਸਤਾਂ ਹੈਗੀਆਂ, ਜਿਵੇਂ ਮੰਨ ਲਓ ਆਪਣਾ ਮੇਰਾ ਬਠਿੰਡਾ ਜ਼ਿਲ੍ਹਾ ਹੈਗਾ, ਇੱਥੇ ਬਠਿੰਡੇ ਦਾ ਕਿਲ੍ਹਾ ਬਹੁਤ ਮਸ਼ਹੂਰ ਹੈ, ਤਾਂ ਇਹ ਇੱਕ ਪੁਰਾਣੀ ਵਿਰਾਸਤ ਹੈ। ਕਿਹੜੀਆਂ ਕਿਹੜੀਆਂ ਵਿਰਾਸਤਾਂ ਨੂੰ ਸਾਂਭਣਾ, ਕੀ ਕੀ ਉਹਨਾਂ ਵਾਸਤੇ ਆਪਾਂ ਉਪਰਾਲੇ ਕਰਨੇ ਆ, ਉਹਦੇ ਵਾਸਤੇ ਰਾਜੇ ਇੱਕ ਮੀਟਿੰਗ ਕੀਤੀ ਗਈ ਹੈ। ਕਿੰਨਵੇਂ ਨੰਬਰ ਦੀ ਮੀਟਿੰਗ ਕੀਤੀ ਗਈ ਹੈ? ਛਿਆਲੀਵੇਂ ਨੰਬਰ ਦੀ ਮੀਟਿੰਗ ਕੀਤੀ ਗਈ ਹੈ। ਅਤੇ ਮੀਟਿੰਗ ਨੂੰ ਰਾਜੇ ਕਹਿੰਦਾ ਜਿਹੜਾ ਮੀਟਿੰਗ ਹੋਈ ਹੈ, ਇਹਨੂੰ ਹੈਲਡ ਕਿਹਨੇ ਕੀਤਾ ਹੈਗਾ, ਕਿਹੜੇ ਦੇਸ਼ ਨੇ ਮੀਟਿੰਗ ਨੂੰ ਹੈਲਡ ਕੀਤਾ ਹੈਗਾ, ਆਪਾਂ ਤੋਂ ਇਹ ਪੁੱਛ ਰਹੇ ਨੇ। ਤਾਂ ਇਹ ਸਮਝ ਲਓ ਕਿ ਭਾਰਤ ਦੇ ਵਿੱਚ ਕੀਤਾ ਗਿਆ ਇਹ ਮੀਟਿੰਗ ਨੂੰ ਹੈਲਡ। ਠੀਕ ਹੈ ਜੀ। ਇਸ ਤੋਂ ਬਾਅਦ ਅਗਲਾ ਪ੍ਰਸ਼ਨ ਪੁੱਛ ਰਹੇ ਨੇ। ਠੀਕ ਹੈ ਜੀ। ਕਹਿੰਦੇ ਸਤਾਈਵਾਂ ਨੈਸ਼ਨਲ ਯੂਥ ਫੈਸਟੀਵਲ ਮਨਾਇਆ ਗਿਆ ਹੈਗਾ, ਸਤਾਈਵਾਂ। ਠੀਕ ਹੈ ਜੀ। ਰਾਸ਼ਟਰੀ ਦੋ ਹਜ਼ਾਰ ਚੌਵੀ ਦੇ ਵਿੱਚ ਕਿੱਥੇ ਆਯੋਜਿਤ ਕੀਤਾ ਜਾਵੇਗਾ ਇਹ? ਤਾਂ ਇਹ ਕੀਤਾ ਜਾਵੇਗਾ ਰਾਜੇ ਨਾਸਿਕ ਦੇ ਵਿੱਚ। ਬਹੁਤ ਹੀ ਜ਼ਿਆਦਾ ਮਹੱਤਵਪੂਰਨ ਪ੍ਰਸ਼ਨ ਹੈਗਾ ਤੇ ਰਾਜੇ ਦਾ ਥੀਮ ਜ਼ਰੂਰ ਯਾਦ ਰੱਖ ਲਿਓ। ਜਿਹੜਾ ਇਹ ਨੈਸ਼ਨਲ ਯੂਥ ਫੈਸਟੀਵਲ ਹੈ, ਇਹਦਾ ਥੀਮ ਤਾਂ ਤੋਂ ਥੀਮ ਪੁੱਛਿਆ ਜਾ ਸਕਦਾ, ਡਾਇਰੈਕਟ ਪੁੱਛਿਆ ਜਾ ਸਕਦਾ, ਦੋਨਾਂ ਦੇ ਵਿੱਚੋਂ ਕੋਈ ਮਰਜ਼ੀ ਪ੍ਰਸ਼ਨ ਬਣਾ ਸਕਦਾ। ਇਹਦਾ ਥੀਮ ਯਾਦ ਕਰ ਲਿਓ, ਮਾਈ ਭਾਰਤ, ਠੀਕ ਹੈ ਜੀ, ਵਿਕਸਿਤ ਭਾਰਤ ਐਟ the rate ਦੋ ਹਜ਼ਾਰ ਸੰਤਾਲੀ, ਠੀਕ ਹੈ ਜੀ, by the youth for the youth. ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੇ ਵਿੱਚ ਕੀ ਕਹਿ ਰਹੇ ਨੇ ਆਪਾਂ ਨੂੰ? ਠੀਕ ਹੈ ਜੀ। Which state was award the cleanest state in the Swachh Survekshan Award ਦੋ ਹਜ਼ਾਰ ਤੇਈ? ਕਹਿੰਦੇ ਸਵੱਛ ਸਰਵੇਖਣ ਅਵਾਰਡ ਦੋ ਹਜ਼ਾਰ ਤੇਈ 'ਚ ਕਿਸ ਰਾਜ ਨੂੰ ਸਭ ਤੋਂ ਵਧੀਆ ਜਾਂ ਸਾਫ਼ ਰਾਜ ਦਾ ਦਰਜਾ ਦਿੱਤਾ ਗਿਆ ਹੈਗਾ? ਤਾਂ ਇਹ ਦਿੱਤਾ ਗਿਆ ਰਾਜੇ ਮੱਧ ਪ੍ਰਦੇਸ਼ ਨੂੰ। ਰਾਜ ਦੀ ਗੱਲ ਕੀਤੀ, ਸਟੇਟ ਦੀ ਗੱਲ ਕੀਤੀ, ਤਾਂ ਸਭ ਤੋਂ ਜ਼ਿਆਦਾ ਜਿਹੜੀ ਰਾਜ ਆਪਣਾ ਜੇ ਪੰਜਾਬ ਸਟੇਟ ਹੋ ਗਈ, ਉਹ ਜੇ ਮੱਧ ਪ੍ਰਦੇਸ਼ ਦੇ ਵਿੱਚ ਸਭ ਤੋਂ ਸਾਫ਼ ਮੰਨਿਆ ਗਿਆ ਮੱਧ ਪ੍ਰਦੇਸ਼ ਨੂੰ, ਕਿਉਂਕਿ ਮੱਧ ਪ੍ਰਦੇਸ਼ ਜਿਹੜਾ ਇੰਦੌਰ ਆ ਰਾਜੇ, ਬੜੇ ਸਮੇਂ ਦਾ ਇਹ ਚਰਚਾ ਦੇ ਵਿੱਚ, ਸੱਤਵੀਂ ਵਾਰ ਚੁਣਿਆ ਗਿਆ ਇਹਨੂੰ ਇਸ ਇਸ ਵਾਰ ਸੱਤਵੀਂ ਵਾਰ। ਠੀਕ ਹੈ ਜੀ। ਦੂਜੇ ਨੰਬਰ 'ਤੇ ਰਾਜੇ ਗੁਜਰਾਤ ਦਾ ਸੂਰਤ ਹੈ ਸਭ ਤੋਂ ਸਾਫ਼। ਠੀਕ ਹੈ ਜੀ। ਕਲੀਨੈਸਟ ਕੈਪੀਟਲ, ਸਭ ਤੋਂ ਸਾਫ਼ ਕੈਪੀਟਲ ਕਿਹੜੀ ਪਾਈ ਗਈ ਹੈ, ਰਾਜਧਾਨੀ ਕਿਹੜੀ ਪਾਈ ਗਈ ਹੈ? ਭੋਪਾਲ, ਜਿਹੜੀ ਕਿ ਮੱਧ ਪ੍ਰਦੇਸ਼ ਦੀ ਰਾਜਧਾਨੀ ਹੈ। ਸਫਾਈ ਮਿੱਤਰਾ ਅਵਾਰਡ ਮਿਲਿਆ ਰਾਜੇ ਚੰਡੀਗੜ੍ਹ ਨੂੰ। ਚੰਡੀਗੜ੍ਹ ਆਪਣੇ ਵਾਸਤੇ ਮੋਸਟ ਇੰਪੋਰਟੈਂਟ ਆ ਗਿਆ। ਠੀਕ ਹੈ ਜੀ। ਇਸ ਤੋਂ ਬਾਅਦ ਆ ਗਿਆ ਸਵੱਛ ਕੈਂਟੋਨਮੈਂਟ ਅਵਾਰਡ ਮਾਹੂ ਇੰਦੌਰ ਦੇ ਵਿੱਚ। ਇਸ ਤੋਂ ਬਾਅਦ ਅਗਲੇ ਪ੍ਰਸ਼ਨ ਦੀ ਗੱਲ ਕਰਦੇ ਹਾਂ, ਕੀ ਕਹਿ ਰਹੇ ਨੇ? ਕਹਿੰਦੇ ਰਾਸ਼ਟਰ, ਇਹ ਦੇਖੋ ਨਾ ਜੀ, ਆਪਾਂ ਆ ਫੰਡਾਮੈਂਟਲ ਰਾਈਟ ਦੇ ਵਿੱਚ ਕਰਕੇ ਗਏ ਹੋਏ ਆ ਕਿ ਜਿਹੜਾ ਹਿਊਮਨ ਟ੍ਰੈਫਿਕਿੰਗ ਡੇ ਹੈਗਾ, ਹਿਊਮਨ ਟ੍ਰੈਫਿਕਿੰਗ ਹਿਊਮਨ ਟ੍ਰੈਫਿਕਿੰਗ ਦਾ ਮਤਲਬ ਹੁੰਦਾ, ਤੁਸੀਂ ਆਮ ਤੌਰ 'ਤੇ ਦੇਖਿਆ ਹੋਣਾਗਾ ਕਿ ਜਿਵੇਂ ਬੱਚਿਆਂ ਨੂੰ ਚੋਰੀ ਕਰ ਲਿਆ ਜਾਂਦਾ ਗਾ, ਬੱਚਿਆਂ ਨੂੰ ਚੁਰਾ ਲਿਆ ਜਾਂਦਾ ਗਾ, ਬੱਚਿਆਂ ਨੂੰ ਕਿਡਨੈਪ ਕਰਕੇ ਉਹਨਾਂ ਲੱਤਾਂ ਬਾਹਾਂ ਤੋੜ ਕੇ ਉਹਨੂੰ ਭੀਖ ਮੰਗਣ ਲਾ ਦਿੱਤਾ ਜਾਂਦਾ ਗਾ। ਉਹਨਾਂ ਦੀਆਂ ਮਤਲਬ ਕਿਡਨੀਆਂ, ਬੱਚਿਆਂ ਦੇ ਅੰਗ ਵੇਚੇ ਜਾ ਸਕਦੇ, ਮਨੁੱਖੀ ਤਸਕਰੀ ਦੇ ਅੰਡਰ ਆ ਜਾਂਦੀਆਂ ਸਾਰੀਆਂ ਚੀਜ਼ਾਂ, ਠੀਕ ਹੈ ਜੀ। ਮਤਲਬ ਜੇ ਕੋਈ ਕਿਸੇ ਤੋਂ ਦੇਹ ਵਪਾਰ ਦਾ ਕੰਮ ਵੀ ਚਲਾਉਂਦਾ ਰਾਜੇ, ਠੀਕ ਹੈ ਜੀ, ਧੱਕੇ ਨਾਲ, ਉਹ ਵੀ ਸਾਰਾ ਕੁਛ ਇਹਦੇ 'ਚ ਹਿਊਮਨ ਟ੍ਰੈਫਿਕਿੰਗ ਦੇ ਵਿੱਚ ਆ ਜਾਂਦਾ। ਜਿਵੇਂ ਅੱਜ ਦੇ ਸਮੇਂ ਦੇ ਵਿੱਚ ਆਪਾਂ ਰਾਜੇ ਤੁਸੀਂ ਦੇਖਿਆ ਹੋਣਾ ਪਿੰਡਾਂ ਦੇ ਵਿੱਚ ਕਿ ਆਪਾਂ ਕਹਿੰਦੇ ਵੀ ਸੀਰੀ ਰਲਾ ਲਿਆ, ਪਾਲੀ ਰਲਾ ਲਿਆ ਆਪਾਂ, ਹੈ ਨਾ, ਤਾਂ ਉਹ ਵੀ ਰਾਜੇ ਇੱਕ ਹਿਊਮਨ ਟ੍ਰੈਫਿਕਿੰਗ ਦਾ ਹਿੱਸਾ ਗਾ। ਆਪਣੇ 'ਤੇ ਉਹਦੇ ਦੌਰਾਨ ਵੀ ਕੇਸ ਹੋ ਸਕਦਾ ਜੇਕਰ ਕਿਸੇ ਕਿਸੇ ਨੂੰ ਆਪਾਂ ਸੀਰੀ ਜਾਂ ਪਾਲੀ ਰਲਾਉਣੇ ਹੈਗੇ, ਠੀਕ ਹੈ ਜੀ, ਆਪਣੇ ਘਰੇ, ਕਿਉਂਕਿ ਉਹ ਵੀ ਇੱਕ ਹਿਊਮਨ ਟ੍ਰੈਫਿਕਿੰਗ ਅਵੇਅਰਨੈਸ ਦੇ ਵਿੱਚ ਆ ਜਾਂਦਾ, ਠੀਕ ਹੈ ਜੀ। ਤਾਂ ਇਹਦਾ ਜਿਹੜਾ ਹਿਊਮਨ ਟ੍ਰੈਫਿਕਿੰਗ ਅਵੇਅਰਨੈਸ ਡੇ ਹੈ, ਇਹ ਗਿਆਰਾਂ ਜਨਵਰੀ ਨੂੰ ਮਨਾਇਆ ਜਾਂਦਾ। ਪਹਿਲਾ ਪ੍ਰਸ਼ਨ ਤੁਹਾਡਾ ਮੈਂ ਇੱਥੇ ਹੀ ਕਵਰ ਕਰਤਾ, ਠੀਕ ਹੈ ਜੀ। ਦੂਜਾ ਕਹਿੰਦੇ ਇਹ ਆਉਂਦਾ ਤਾਂ ਹੈਗਾ, ਪਰ ਇਹਦੇ ਵਿੱਚ ਕਹਿੰਦੇ ਕਿਹੜਾ ਆਪਣੇ ਇੰਡੀਅਨ ਕਨਸਟੀਟਿਊਸ਼ਨ ਦੇ ਵਿੱਚ ਇੱਕ ਇਹੋ ਜਿਹਾ ਆਰਟੀਕਲ ਹੈ ਜਿਹੜਾ ਆਪਾਂ ਨੂੰ ਇਹ ਤੋਂ ਰੱਖਿਆ ਕਰਦਾ, ਆਪਣੀ ਆਪਾਂ ਨੂੰ ਇਹਦੇ ਬਾਰੇ ਸਮਝਾਉਂਦਾ ਗਾ। ਤਾਂ ਇਹ ਰਾਜੇ ਆ ਜਾਂਦਾ ਆਪਣਾ ਆਰਟੀਕਲ ਤੇਈ ਦੇ ਵਿੱਚ, ਆਰਟੀਕਲ ਤੇਈ ਦੇ ਵਿੱਚ ਆ ਜਾਂਦਾ। ਬਾਹਲੀ ਡੀਪਲੀ ਜਾਣ ਦੀ ਲੋੜ ਨਹੀਂ, ਕਿਉਂਕਿ ਮੈਂ ਫੰਡਾਮੈਂਟਲ ਰਾਈਟ ਦੇ ਵਿੱਚ ਤੁਹਾਨੂੰ ਡੀਪਲੀ ਬਹੁਤ ਵਧੀਆ ਕਰਵਾ ਕੇ ਗਿਆ ਹੋਇਆ ਹੈ। ਇਸ ਤੋਂ ਬਾਅਦ ਆਹ ਤਾਂ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੈ, ਬੀ ਟੀ ਓ ਦੀ ਗੱਲ ਕਰਦੇ ਆ, ਵਰਲਡ ਟ੍ਰੇਡ ਆਰਗੇਨਾਈਜੇਸ਼ਨ, ਠੀਕ ਹੈ ਜੀ। ਇਹਦਾ ਇਹਨਾਂ ਨੇ ਕੀ ਕਰਤਾ, ਕਹਿੰਦੇ ਵਿਸ਼ਵ ਵਪਾਰ ਸੰਗਠਨ 'ਚ ਭਾਰਤ ਦੇ ਰਾਜਦੂਤ ਅਤੇ ਸਥਾਈ ਪ੍ਰਤੀਨਿਧੀ ਵਜੋਂ ਕਿਸ ਨੂੰ ਨਿਯੁਕਤ ਕੀਤਾ ਗਿਆ? ਇਹ ਪ੍ਰਸ਼ਨ ਤੁਹਾਨੂੰ ਕਿਸੇ ਨਾ ਕਿਸੇ ਪੇਪਰ ਵਿੱਚ ਜ਼ਰੂਰ ਮਿਲੂਗਾ। ਇਹ ਕਰਿਆ ਗਿਆ ਰਾਜੇ ਸਿੰਥਲ ਪਾਂਡੀਅਨ ਨੂੰ, ਠੀਕ ਹੈ ਜੀ, ਸਿੰਥਲ ਪਾਂਡੀਅਨ ਨੂੰ। ਜਦੋਂ ਬੀ ਟੀ ਓ ਦੀ ਗੱਲ ਚੱਲੀ ਪਈ ਤਾਂ ਬੀ ਟੀ ਓ ਤੋਂ ਬਾਰੇ ਡਾਇਰੈਕਟ ਵੀ ਪ੍ਰਸ਼ਨ ਪੁੱਛਿਆ ਜਾ ਸਕਦਾ ਆਪਾਂ ਤੋਂ, ਠੀਕ ਹੈ ਜੀ। ਕੋਈ ਚੀਜ਼ ਤਾਂ ਨਹੀਂ ਮੈਂ ਛੱਡਣ ਨਹੀਂ ਦਿੰਦਾ ਇਹਦੇ ਵਿੱਚੋਂ। ਜਿਹੜੀ ਰਾਜੇ ਬੀ ਟੀ ਓ ਬਣੀ ਸੀ ਉੱਨੀ ਸੌ ਪਚਾਨਵੇਂ ਦੇ ਵਿੱਚ ਬਣੀ ਸੀ ਅਤੇ ਬੀ ਟੀ ਓ ਦਾ ਹੈੱਡਕੁਆਟਰ ਹੈਗਾ ਗਾ ਜਨੇਵਾ ਦੇ ਵਿੱਚ। ਟੋਟਲ ਮੈਂਬਰ ਇਹਦੇ ਇੱਕ ਸੌ ਚੌਂਹਠ ਹੈਗੇ ਆ। ਮੈਂਬਰ ਮੁੰਬਰ ਭਾਵੇਂ ਨਾ ਯਾਦ ਕਰੋ, ਅੱਜ ਤੱਕ ਕਿਸੇ ਪੇਪਰ ਦੇ ਵਿੱਚ ਨਹੀਂ ਪੁੱਛੇ ਗਏ। ਇਕੱਲੇ ਯੂ ਐਨ ਓ ਦੇ ਮੈਂਬਰ ਜ਼ਰੂਰ ਪੁੱਛੇ ਗਏ, ਯੂ ਐਨ ਓ ਦੇ ਇੱਕ ਸੌ ਪਚਾਨਵੇਂ ਦੇ ਇਸ ਸ਼ਾਮਲ ਹੈਗੇ, ਠੀਕ ਹੈ ਜੀ। ਕਹਿੰਦੇ ਡਾਇਰੈਕਟਰ ਜਨਰਲ ਕੌਣ ਹੈ, ਇਹ ਪੁੱਛਿਆ ਗਿਆ ਬਹੁਤ ਵਾਰੀ। ਇਹ ਹੈਗਾ ਨਜੋਗੀ, ਠੀਕ ਹੈ ਜੀ, ਓਕੋਨਜੋ ਅਵੇਲਾ। ਇਹ ਫਸਟ ਵੂਮਨ ਡਾਇਰੈਕਟਰ ਸੀ ਪਹਿਲੀ, ਠੀਕ ਹੈ ਜੀ, ਜਿਹੜੀ ਵਰਲਡ ਟ੍ਰੇਡ ਆਰਗੇਨਾਈਜੇਸ਼ਨ ਦੀ ਸੀ, ਹੈਗੀ ਇਸ ਟਾਈਮ ਸੀ ਨਹੀਂ। ਇਸ ਤੋਂ ਬਾਅਦ ਭਾਰਤ ਦਾ ਸਭ ਤੋਂ ਲੰਬਾ ਸਮੁੰਦਰੀ ਪੁਲ ਕਿਹੜਾ, ਲੌਂਗੈਸਟ ਸਮੁੰਦਰੀ ਪੁਲ? ਇਹ ਹੈਗਾ ਰਾਜੇ ਅਟਲ ਸੇਤੂ, ਠੀਕ ਹੈ ਜੀ, ਅਟਲ ਸੇਤੂ ਹੈ ਇਹ ਸਭ ਤੋਂ ਲੰਬਾ ਸਮੁੰਦਰੀ ਪੁਲ, ਠੀਕ ਹੈ ਜੀ। ਇਹ ਗੱਲ ਯਾਦ ਰੱਖਣੀ ਹੈ, ਭੁੱਲ ਕੇ ਵੀ ਇਹਨੂੰ ਛੱਡਣ ਦੀ ਕੋਸ਼ਿਸ਼ ਨਹੀਂ ਕਰਨੀ, ਠੀਕ ਹੈ ਜੀ। ਬ੍ਰਿਜ ਇਹ ਪੁਲ ਹੈਗਾ। ਦਾ ਲੈਂਥ ਆਫ ਅਟਲ ਸੇਤੂ ਰਾਜੇ ਇੱਕੀ ਹਜ਼ਾਰ ਅੱਠ ਸੌ ਕਿਲੋਮੀਟਰ। ਡਾਇਰੈਕਟ ਤਾਂ ਤੋਂ ਲੈਂਥ ਤੋਂ ਵੀ ਪ੍ਰਸ਼ਨ ਪੁੱਛਿਆ ਜਾ ਸਕਦਾ ਕਿ ਅਟਲ ਸੇਤੂ ਜਿਹੜਾ ਸਭ ਤੋਂ ਲੰਬਾ ਤਾਂ ਆਪਾਂ ਕਹਿਤਾ ਕਿ ਲੰਬਾ ਸਮੁੰਦਰੀ ਪੁਲ ਹੈ, ਇਹ ਕਿੰਨਾ ਲੰਬਾ? ਇਹ ਇੱਕੀ ਪੁਆਇੰਟ ਅੱਠ ਸੌ ਕਿਲੋਮੀਟਰ ਲੰਬਾ ਗਾ, ਜਿਹੜਾ ਕਿ ਮੁੰਬਈ ਨੂੰ ਨਵੀਂ ਮੁੰਬਈ ਦੇ ਨਾਲ ਜੋੜਦਾ ਗਾ। ਲੌਂਗੈਸਟ ਰਿਵਰ ਆ ਰਾਜੇ ਜਿਹੜਾ ਆਪਣੇ ਇੰਡੀਆ ਦਾ, ਉਹਦੇ ਕਿਹੜਾ ਬ੍ਰਿਜ ਬਣਿਆ ਹੋਇਆ? ਉਹਦੇ 'ਤੇ ਬਣਿਆ ਹੋਇਆ ਭੂਪਨ ਹਜ਼ਾਰਿਕਾ ਸੇਤੂ ਜਾਂ ਢੋਲਾ ਸਾਦੀਆ ਸੇਤੂ। Longest railway station in India ਦਾ ਕਿਹੜਾ ਹੈਗਾ? ਹੁਬਲੀ ਰੇਲਵੇ ਸਟੇਸ਼ਨ ਕਰਨਾਟਕਾ ਦੇ ਵਿੱਚ। ਇਹ ਵੀ ਨਾਲ ਤੁਸੀਂ ਯਾਦ ਕਰ ਲੈਣੇ ਆ ਪੁਆਇੰਟ। ਆ ਲੋਹਿਤ ਰਿਵਰ 'ਤੇ ਬਣਿਆ ਹੋਇਆ ਆ, ਪੰਦਰਾਂ ਸੌ ਸੱਤ ਕਿਲੋਮੀਟਰ ਹੈ।
ਕਹਿੰਦੇ World Employment and Social Outlook ਦੋ ਹਜ਼ਾਰ ਚੌਵੀ, ਠੀਕ ਹੈ ਜੀ। ਇਹਦਾ ਕਹਿੰਦੇ ਰਾਜੇ ਜਿਹੜਾ ਹੁਣ ਲਾਂਚ ਕਿਸ ਸੰਸਥਾ ਨੇ ਇਹ ਰਿਪੋਰਟ ਜਾਰੀ ਕੀਤੀ ਹੈ? ਤਾਂ ਰਾਜੇ ਇਹ ਦੇਖੀ ਰਿਪੋਰਟ ਜਾਰੀ, ਇਹ ਆ ਗਈ ਇੰਪਲੋਇਮੈਂਟ ਬਾਰੇ। ਜਿੱਥੇ ਵੀ ਇੰਪਲੋਇਮੈਂਟ ਦਾ ਨਾਮ ਆਊਗਾ, ਉੱਥੇ ਲੇਬਰ ਦਾ ਨਾਮ ਜ਼ਰੂਰ ਆਊਗਾ। ਇੰਟਰਨੈਸ਼ਨਲ ਲੇਬਰ ਆਰਗੇਨਾਈਜੇਸ਼ਨ ਦੀ ਆਪਾਂ ਗੱਲ ਕਰ ਰਹੇ ਹਾਂ, ਠੀਕ ਹੈ ਜੀ। ਤਾਂ ਲੇਬਰ ਜੋ ਲੇਬਰ ਆਰਗੇਨਾਈਜੇਸ਼ਨ ਨੇ ਰਿਪੋਰਟ ਜਾਰੀ ਕੀਤੀ ਹੈ, ਤਾਂ ਲੇਬਰ ਆਰਗੇਨਾਈਜੇਸ਼ਨ ਵਾਸਤੇ ਜਿਹੜੇ ਮਹੱਤਵਪੂਰਨ ਫੈਕਟਰ ਉਹ ਤੁਸੀਂ ਬਿਲਕੁਲ ਵੀ ਨਹੀਂ ਛੱਡਣੇ ਹੈਗੇ, ਠੀਕ ਹੈ। ਯੂ ਐਨ ਤੁਹਾਡੀ ਐਂ ਕਵਰ ਕਰਵਾਉਂਦਾ ਜਾਊਂਗਾ ਨਾਲ ਨਾਲ ਮੈਂ। ਇਸਟੈਬਲਿਸ਼ ਕਦੋਂ ਹੋਈ ਸੀ ਰਾਜੇ ਇਹ? ਉੱਨੀ ਸੌ ਉੱਨੀ ਦੇ ਵਿੱਚ ਕਵਰ ਇਸਟੈਬਲਿਸ਼ ਹੋਈ। ਇਸ ਤੋਂ ਬਾਅਦ ਹੈੱਡਕੁਆਟਰ ਇਹਦਾ ਹੈਗਾ ਜਨੇਵਾ, ਸਵਿਟਜ਼ਰਲੈਂਡ ਦੇ ਵਿੱਚ, ਤੇ ਡੀਜੀ ਕੌਣ ਹੈ, ਡਾਇਰੈਕਟਰ ਜਨਰਲ ਕੌਣ ਹੈ? ਗਿਲਬਰਟ ਐਫ, ਠੀਕ ਹੈ ਜੀ। ਇਸ ਤੋਂ ਬਾਅਦ ਚੱਲਦੇ ਹਾਂ ਅਗਲੇ ਤੇ। ਕਹਿੰਦੇ ਭਾਰਤੀ ਜਲ ਸੈਨਾ ਦਾ ਬਹੁ ਰਾਸ਼ਟਰੀ ਅਭਿਆਸ ਮਿਲਾਨ, ਠੀਕ ਹੈ ਜੀ। ਮਲਟੀਨੈਸ਼ਨਲ ਦਾ ਮਤਲਬ ਕਈ ਦੇਸ਼ ਇਹਦੇ 'ਚ ਭਾਗ ਲੈਂਦੇ ਆ, ਤੇ ਇਹ ਇੱਕ ਨੇਵੀ ਦੀ ਐਕਸਰਸਾਈਜ਼ ਹੈਗੀ ਜਿਹਦਾ ਨਾਮ ਹੈਗਾ ਮਿਲਾਨ। ਕਹਿੰਦੇ ਇਹ ਆਰਗੇਨਾਈਜੇਸ਼ਨ ਕਿੱਥੇ ਹੋਈ ਹੈ? ਠੀਕ ਹੈ ਜੀ, ਇਹ ਇਹ ਕਿੱਥੇ ਹੋਈ ਹੈ? ਇਹ ਹੋਈ ਹੈ ਆਪਣੀ ਵਿਸ਼ਾਖਾਪਟਨਮ। ਤੇ ਪੋਰਟ ਬਲੇਅਰ ਰਾਜੇ ਕਿਹਦੀ ਰਾਜਧਾਨੀ ਹੈ, ਤੁਹਾਨੂੰ ਪਤਾ ਕਿਸੇ ਨੂੰ? ਅੰਡੇਮਾਨ ਐਂਡ ਨਿਕੋਬਾਰ ਦੀ ਰਾਜਧਾਨੀ ਹੈ ਪੋਰਟ ਬਲੇਅਰ ਹੈ। ਤੇ ਅੰਡੇਮਾਨ ਨਿਕੋਬਾਰ ਦੀ ਸਭ ਤੋਂ ਉੱਚੀ ਚੋਟੀ ਹੈਗੀ ਹੈ ਸੈਂਡਲ ਪੀਕ, ਠੀਕ ਹੈ ਜੀ, ਸੈਂਡਲ ਪੀਕ। ਇਸ ਤੋਂ ਬਾਅਦ ਅਗਲੇ ਦੇ ਵਿੱਚ ਕੀ ਕਹਿੰਦੇ ਆ? ਕਹਿੰਦੇ ਕਿਸ ਰਾਜ ਸਰਕਾਰ ਨੇ ਰਾਮ ਲੱਲਾ ਦਰਸ਼ਨ ਯੋਜਨਾ ਸ਼ੁਰੂ ਕੀਤੀ ਹੈ? ਕਿਉਂਕਿ ਸਕੀਮਾਂ ਤੋਂ ਵੀ ਬਹੁਤ ਰਿਲੇਟਡ ਪ੍ਰਸ਼ਨ ਪੁੱਛੇ ਜਾਂਦੇ ਆ। ਰਾਮ ਲੱਲਾ ਜਿਹੜੀ ਸਕੀਮ ਹੈ, ਇਹ ਸ਼ੁਰੂ ਕੀਤੀ ਆਪਣੇ ਛੱਤੀਸਗੜ੍ਹ ਨੇ, ਠੀਕ ਹੈ ਜੀ। ਤੇ ਇਹਦੇ ਨਾਲ ਹੋਰ ਵੀ ਰਾਜੇ ਕਾਫੀ ਇਹ ਸਕੀਮਾਂ ਗੀਆਂ ਛੱਤੀਸਗੜ੍ਹ ਦੀਆਂ, ਜਿਵੇਂ ਗੋਧਨ ਨਵਾਏ ਯੋਜਨਾ, ਸ਼੍ਰੀ ਧਨਵੰਤਰੀ ਯੋਜਨਾ, ਗੌਰਵਾ ਨਰਵਾ, ਠੀਕ ਹੈ ਜੀ। ਆਹ ਤਾਂ ਸਿਰੇ ਲਾਇਆ ਪਿਆ, ਤਾਂ ਕਿਸੇ ਨਾ ਕਿਸੇ ਪੇਪਰ ਵਿੱਚ ਪੱਕੀ ਮਿਲੂਗਾ। ਹੈਨਲੇ ਪਾਸਪੋਰਟ, ਦੇਖੋ ਦੇਖੋ ਹੈਨਲੇ ਦਾ ਮਤਲਬ ਹੁੰਦਾ ਜੀ, ਹੈਨਲੇ ਇੱਕ ਸੰਸਥਾ ਹੈਗੀ ਜਿਹੜੀ ਪਾਸਪੋਰਟ ਦੱਸਦੀ ਹੈ, ਠੀਕ ਹੈ ਜੀ। ਪਾਸਪੋਰਟ ਦਾ ਰੈਂਕਿੰਗ ਦੱਸਦੀ ਕਿ ਆਪਣਾ ਪਾਸਪੋਰਟ ਕਿੰਨਾ ਕੁ ਸਟਰੋਂਗ ਹੈਗਾ। ਜੇਕਰ ਆਪਾਂ ਦੋ ਹਜ਼ਾਰ ਚੌਵੀ ਦੀ ਰਿਪੋਰਟ ਦੀ ਗੱਲ ਕਰੀਏ ਤਾਂ ਆਪਣਾ ਜਿਹੜਾ ਰੈਂਕ ਆ ਉਹ ਚੁਰਾਸੀਵਾਂ ਰੈਂਕ ਹੈਗਾ। ਆਪਾਂ ਜੀ ਬਾਹਠ ਦੇਸ਼ਾਂ ਦੇ ਵਿੱਚ ਜਾ ਸਕਦੇ ਹਾਂ, ਆਪਾਂ ਬਾਹਠ ਦੇਸ਼ਾਂ ਦੇ ਵਿੱਚ ਫ੍ਰੀ ਯਾਤਰਾ ਕਰ ਸਕਦੇ ਹਾਂ, ਘੁੰਮ ਫਿਰ ਸਕਦੇ ਹਾਂ ਬਾਹਠ ਦੇਸ਼ਾਂ ਨੂੰ, ਕਿਉਂਕਿ ਬਾਹਠ ਦੇਸ਼ਾਂ ਦੇ ਵਿੱਚ ਆਪਣਾ ਇਹ ਪਾਸਪੋਰਟ ਹੈ ਜਿਹੜਾ ਚੱਲੂਗਾ। ਤੇ ਚੁੱਪ ਕਰਕੇ ਤੁਸੀਂ ਜਹਾਜ਼ ਚੜ੍ਹ ਜਾਓ, ਲਿਸਟ ਦੇਖਣੀ ਆ ਤੁਸੀਂ ਗੂਗਲ 'ਤੇ ਦੇਖ ਸਕਦੇ ਹੋ, ਉੱਥੋਂ ਉਤਰ ਕੇ ਤੁਸੀਂ ਆਪਦਾ ਵੀਜ਼ਾ ਲਵਾ ਸਕਦੇ ਹੋ। ਹੈਨਲੇ ਪਾਸਪੋਰਟ ਇੰਡੈਕਸ ਦੋ ਹਜ਼ਾਰ ਚੌਵੀ ਦੇ ਵਿੱਚ ਪਹਿਲ ਨੰਬਰ 'ਤੇ ਆਪਣੇ ਰਾਜ ਸਿੰਗਾਪੁਰ ਤੇ ਜਾਪਾਨ ਹੈਗੇ, ਦੂਜੇ ਨੰਬਰ 'ਤੇ ਸਾਊਥ ਕੋਰੀਆ, ਫਿਨਲੈਂਡ, ਸਵੀਡਨ ਹੈਗੇ, ਠੀਕ ਹੈ ਜੀ। ਤੀਜੇ ਨੰਬਰ 'ਤੇ ਆਸਟ੍ਰੇਲੀਆ, ਡੈਨਮਾਰਕ, ਆਇਰਲੈਂਡ ਅਤੇ ਨੀਦਰਲੈਂਡ ਹੈ। ਪਹਿਲਾ ਅਤੇ ਦੂਜਾ ਯਾਦ ਕਰ ਲਿਓ। ਤੇ ਪਾਕਿਸਤਾਨ ਅਤੇ ਅਫਗਾਨਿਸਤਾਨ ਦੋਨਾਂ ਦਾ ਰੈਂਕ ਸੇਮ ਹੈਗਾ, ਠੀਕ ਹੈ ਜੀ। ਦੋਨਾਂ, ਸੌਰੀ ਸੌਰੀ ਅੱਸੀ ਹੈ ਰੈਂਕ, ਸੌਰੀ ਰਾਜੇ ਮੈਂ ਤੁਹਾਨੂੰ ਗਲਤ ਦੱਸ ਗਿਆ ਹੈ ਨਾ, ਚੁਰਾਸੀ ਨਹੀਂ ਕਹਿਣਾ ਸੀ, ਅੱਸੀ ਹੈ, ਸੌਰੀ, ਠੀਕ ਹੈ। ਤੇ ਪਾਕਿਸਤਾਨ ਇੱਕ ਸੌ ਇੱਕਵੇਂ ਨੰਬਰ 'ਤੇ ਹੈ, ਠੀਕ ਹੈ ਜੀ। ਜਿੰਨਾ ਰੈਂਕ ਉੱਪਰ ਹੋਈ ਜਾਊਗਾ, ਉਨਾ ਆਪਾਂ ਨੂੰ ਘੱਟ ਦੇਸ਼ਾਂ ਦੇ ਵਿੱਚ ਜਾਣ ਦਾ ਮੌਕਾ ਮਿਲੂਗਾ। ਨੈਸ਼ਨਲ ਯੂਥ ਡੇ ਤੁਹਾਨੂੰ ਪਤਾ ਕਦੋਂ ਮਨਾਇਆ ਜਾਂਦਾ? ਬਾਰਾਂ ਜਨਵਰੀ ਨੂੰ ਮਨਾਇਆ ਜਾਂਦਾ ਨੈਸ਼ਨਲ ਯੂਥ ਡੇ। ਇਹ ਕਿਹਦੇ ਜਨਮ ਦਿਨ ਵਾਲੇ ਦਿਨ ਮਨਾਇਆ ਜਾਂਦਾ? ਇਹ ਮਨਾਇਆ ਜਾਂਦਾ ਸਵਾਮੀ ਵਿਵੇਕਾਨੰਦ ਜੀ ਦੇ ਜਨਮ ਵਾਲੇ ਦਿਨ, ਠੀਕ ਹੈ ਜੀ। ਤਾਂ ਸਵਾਮੀ ਵਿਵੇਕਾਨੰਦ ਤੋਂ ਵੀ ਹੁਣ ਤੱਕ ਜਿਹੜੇ ਪ੍ਰਸ਼ਨ ਬਣੇ ਹੋਏ ਆ, ਉਹਨਾਂ ਦਾ ਵੀ ਮੈਂ ਵਿੱਚ ਹੀ ਜ਼ਿਕਰ ਕਰ ਦੂੰਗਾ।
ਠੀਕ ਹੈ ਜੀ। ਸਵਾਮੀ ਵਿਵੇਕਾਨੰਦ ਦਾ ਜਿਹੜਾ ਬਚਪਨ ਦਾ ਨਾਮ ਸੀ, ਉਹ ਹੈਗਾ ਸੀ ਨਰਿੰਦਰਨਾਥ ਦੱਤ। ਗੁਰੂ ਕੌਣ ਰਹੇ ਇਹਦੇ? ਗੁਰੂ ਰਹੇ ਆ ਰਾਮਕ੍ਰਿਸ਼ਨ ਪਰਮਹੰਸ। ਤੇ ਬੁੱਕਾਂ ਇਹਨਾਂ ਨੇ ਕਿਹੜੇ ਕਿਹੜੇ ਲਿਖੀਆਂ? ਰਾਜਾ ਯੋਗਾ, ਕਰਮ ਯੋਗਾ, ਭਗਤੀ ਯੋਗਾ। ਠੀਕ ਹੈ ਜੀ। ਤਾਂ ਇਹ ਨਾਲ ਆਪਣੇ ਰਾਜੇ ਇਹ ਜਿਹੜਾ ਟੌਪਿਕ ਹੈਗਾ ਕਰੰਟ ਅਫੇਅਰ ਆਪਣੇ ਇਹਦੇ ਵਿੱਚ ਕਵਰ ਹੁੰਦੇ ਆ ਸੱਤ ਤੋਂ ਲੈ ਕੇ ਸੱਤ, ਅੱਠ, ਨੌ ਤੋਂ ਲੈ ਕੇ, ਹਾਂ, ਇਹ ਦਸ ਤੋਂ ਲੈ ਕੇ ਬਾਰਾਂ ਤੱਕ ਦੇ ਕਰੰਟ ਅਫੇਅਰ ਤੁਹਾਡੇ ਸਾਰੇ ਤਿੰਨ ਦਿਨਾਂ ਦੇ ਇਹ ਵੀਡੀਓ ਦੇ ਵਿੱਚ ਕਵਰ ਹੋਇਆ। ਵੱਧ ਤੋਂ ਵੱਧ ਰਾਜੇ ਕਮੈਂਟ ਕਰਿਆ ਕਰੋ, ਲਾਈਕ ਕਰਿਆ ਕਰੋ, ਸ਼ੇਅਰ ਕਰਿਆ ਕਰੋ ਜੇ ਤੁਹਾਨੂੰ ਇਹੋ ਜਿਹਾ ਕੰਟੈਂਟ ਚਾਹੀਦਾ। ਠੀਕ ਹੈ ਜੀ। ਤੇ ਗਾਰੰਟੀ ਮੇਰੀ ਹੰਡਰਡ ਪਰਸੈਂਟ ਹੋਊਗੀ ਕਿ ਤੁਹਾਨੂੰ ਇਸ ਤੋਂ ਬਾਅਦ ਕਰੰਟ ਅਫੇਅਰ ਨਹੀਂ ਆਊਗਾ ਜਿਹੜੇ ਮੈਂ ਕਰਵਾਈ ਜਾਂਦਾ। ਠੀਕ ਹੈ ਜੀ।